ਇਸ ਵਕਤ ਬਠਿੰਡਾ ਦੇ ਲਹਿਰਾ ਮੁਹੱਬਤ ਥਰਮਲ ਪਲਾਂਟ ਕੋਲੇ ਆ। ਦੇਖੋ ਕਿਸ ਤਰ੍ਹਾਂ ਜਿਹੜਾ ਤੇਜ਼ ਰਫ਼ਤਾਰ ਦੇ ਨਾਲ ਇਹ ਹਾਦਸਾ ਵਾਪਰਿਆ। ਤਿੰਨ ਟਰੱਕ ਜਿਹੜੇ ਨੇ ਇਹਦੇ 'ਚ ਇਨਵੋਲਵ ਹੋਏ ਨੇ, ਦੋ ਗੱਡੀਆਂ ਨੇ। ਤੁਸੀਂ ਗੱਡੀਆਂ ਦੇ ਹਾਲਾਤ ਦੇਖੋ ਵੀ ਕਿਸ ਤਰ੍ਹਾਂ ਜਿਹੜਾ ਗੱਡੀ ਵਿਚਾਲੇ ਜਿਹੜੀ ਆ ਗਈ ਹੈ। ਸੋ ਤਿੰਨ ਚਾਰ ਗੱਡੀਆਂ ਜਿਹੜੀਆਂ ਇਨਵੋਲਵ ਨੇ। ਇਹ ਕਦੋਂ ਕੁ ਹੋਇਆ ਜੀ ਐਕਸੀਡੈਂਟ?
ਇਹ ਰਾਤ ਹੋਇਆ ਜੀ।
ਹਾਂਜੀ, ਪੰਜ ਗੱਡੀਆਂ ਜੀ?
ਅੱਗੇ
ਛੇ ਗੱਡੀਆਂ। ਅੱਛਾ, ਇਹਦਾ ਕੀ ਆ ਕਾਰਨ, ਕੀ ਬਣਿਆ ਕੁਛ? ਸੋ ਇਹ ਤੁਸੀਂ ਛੇ ਗੱਡੀਆਂ, ਤੇਜ਼ ਰਫ਼ਤਾਰ ਜਿਹੜੀ ਆ, ਇਹ ਤੁਸੀਂ ਦੇਖ ਸਕਦੇ ਹੋ। ਵਾਕਈ ਛੇ ਗੱਡੀਆਂ ਇਨਵੋਲਵਡ ਨੇ, ਇੱਕ ਟਰੱਕ ਇਨਵੋਲਵਡ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਸਥਿਤੀ ਜਿਹੜੀ ਆ ਤੁਸੀਂ ਦੇਖ ਸਕਦੇ ਹੋ। ਇਹ ਹੋਇਆ ਕਿਵੇਂ ਜੀ? ਕਿਹੜਾ ਬੰਦਾ ਸੀ ਇੱਥੇ ਮੌਕੇ ਤੇ? ਡਰਾਈਵਰ ਕੋਈ ਵੀ ਨਹੀਂ ਜੀ? ਹੈ ਜੀ? ਅੱਛਾ, ਸੋ ਇਹ ਜਿਹੜਾ ਹਾਦਸਾ ਤੁਸੀਂ ਦੇਖ ਸਕਦੇ ਹੋ, ਇਹ ਇੱਕ ਮਰੂਤੀ ਦੀ ਜਿਹੜੀ ਹੈ ਗੱਡੀ ਆ, ਫਿਰ ਇੱਕ ਰਾਜਸਥਾਨ ਦਾ ਨੰਬਰ ਹੈ। ਇਹ ਕਿੰਨੇ ਕੁ ਵਜੇ ਹੋਇਆ ਜੀ?
ਪਤਾ ਨਹੀਂ ਜੀ, ਸੁੱਤੇ ਪਏ ਸੀਗੇ ਅਸੀਂ ਤਾਂ।
ਅੱਛਾ, ਕੋਈ ਮੌਕੇ ਦਾ ਬੰਦਾ ਹੈ ਇੱਥੇ ਕੋਈ?
ਕੋਈ ਨਹੀਂ ਜੀ ਮੌਕੇ ਦਾ ਤਾਂ।
ਮੌਕੇ ਦਾ ਕੋਈ ਬੰਦਾ ਨਹੀਂ, ਸਾਰੇ ਗਏ ਹੋਏ।
ਅੱਛਾ ਜੀ।
ਇਹ ਰਾਤ ਹੋਇਆ ਜੀ, ਫਾਟਕ ਬੰਦ ਸੀ, ਫਾਟਕ ਦੇ ਕਾਰਨ।
ਅੱਛਾ, ਫਾਟਕ ਬੰਦ ਸੀ, ਗੱਡੀਆਂ ਤੇਜ਼ ਸੀਗੀਆਂ, ਹੈਂ?
ਗੱਡੀਆਂ ਤਾਂ ਫਾਟਕ ਲੱਗਿਆ ਹੋਇਆ ਸੀ, ਮੇਰੇ ਹਿਸਾਬ ਨਾਲ ਪਿੱਛੋਂ ਕੈਂਟਰ ਵਾਲਾ ਆਇਆ ਕ੍ਰਾਸ ਕਰਦਾ ਕਰਦਾ।
ਅੱਛਾ ਜੀ।
ਇਹਦੇ ਕਰਕੇ ਹੋਇਆ ਮੈਨੂੰ।
ਅੱਛਾ, ਕੈਂਟਰ ਵਾਲੇ ਨੇ ਕਰਵਾਇਆ ਲਗਭਗ, ਹੈ ਜੀ। ਮੈਨੂੰ ਲੱਗਦਾ ਉਹਨੇ ਖੜੀਆਂ ਗੱਡੀਆਂ 'ਚ ਮਿੱਧਿਆ ਇਹਨੇ ਜਾਂ ਕਿਵੇਂ, ਹੈ ਜੀ?
ਖੜੀਆਂ ਜੀ ਮਿੱਧੇ, ਦੱਸਣ ਦੀ ਗੱਲ ਆ ਜੀ, ਅਸੀਂ ਵੀ ਹੁਣੀ ਆਏ ਆ ਸਰ।
ਅੱਛਾ ਜੀ।
ਦੱਸਣ ਦੀ ਗੱਲ ਆ, ਬੰਦੇ ਦਾ।
ਇਹ ਖੜੀਆਂ 'ਚ ਵੱਜੀ ਆ।
ਤਾਂ ਗੱਡੀਆਂ ਖੜੀਆਂ 'ਚ ਵੱਜੀ।
ਹਾਂਜੀ।
ਇਹਦੀ ਗੱਡੀ ਨਾਲ।
ਤੇ ਇੱਕ ਜਿਹੜਾ ਪਿੱਛੇ ਟਰੱਕ ਖੜਾ, ਉਹ ਵੀ ਇਹਦਾ ਸ਼ਿਕਾਰ ਹੈ ਜਿਹੜਾ?
ਨਹੀਂ ਜੀ, ਉਹਦਾ ਤਾਂ ਪਤਾ ਹੀ ਨਹੀਂ ਕੋਈ ਕੀ ਵੱਜਿਆ, ਉਹ ਕੀ ਨਹੀਂ ਆਈ।
ਵੱਜੀ ਲੱਗਦੀ।
ਉਹਦਾ ਤਾਂ ਪਤਾ ਹੀ ਨਹੀਂ ਲੱਗਦਾ ਕੁਛ।
ਅੱਛਾ, ਹੈ ਨੀ?
ਉਹ ਸਵੇਰੇ ਹੋਇਆ ਲੱਗਦਾ ਜੀ।
ਅੱਛਾ, ਉਹਦਾ ਕੁਝ ਨਹੀਂ ਪਤਾ ਵੀ ਕੀ ਵੱਜਿਆ। ਸੋ ਅੱਜ ਇਹ ਕਾਫੀ ਜਿਹੜਾ ਇਹ ਚਿੰਤਾ ਦਾ ਵਿਸ਼ਾ ਜਿਹੜਾ ਹੈਗਾ ਇਹ ਤੁਸੀਂ ਦੇਖ ਸਕਦੇ ਹੋ। ਤੇ ਗੱਡੀਆਂ ਉਹ ਭਾਈ ਨੰਬਰ ਜਿਹੜਾ ਹੈਗਾ, ਕੈਂਟਰ ਵਾਲੇ ਦੀ ਕਹਾਣੀ ਦੱਸੀ ਜਾ ਰਹੀ ਹੈ ਸਾਰੀ ਵੀ ਇਹ ਤੇਜ਼ ਰਫ਼ਤਾਰ ਸੀ। ਬਾਕੀ ਕਿਸੇ ਵੀ ਗੱਡੀ ਦਾ ਜਿਹੜਾ ਇੱਥੇ ਦੇਖੋ ਪਿੱਛੋਂ ਠੁੱਕਿਆ ਇਹਨੇ, ਆ ਦੇਖੋ ਆ ਚੀਜ਼ ਪਿੱਛੋਂ ਠੁੱਕੀ ਹੈ, ਕਲੀਅਰ ਹੈ, ਇਹ ਅੱਗੇ ਇਹਦੇ ਹੀ ਠੁੱਕੀ। ਆ ਟਰੱਕ ਆ, ਹੁਣ ਇਹਨੇ ਕਿਸੇ ਵਲੇਟੇ 'ਚ ਲੈ ਲਈ ਆ ਗੱਡੀ ਇਸ ਕੈਂਟਰ ਵਾਲੇ ਨੇ। ਹਾਂ, ਇੱਥੋਂ ਹੁਣ ਗੱਲਾਂ ਕਲੀਅਰ ਹੁੰਦੀਆਂ ਜਾਂਦੀਆਂ। ਬ੍ਰੇਕਾਂ ਵੀ ਦੇਖੋ, ਉਹ ਪਿੱਛੋਂ ਮਾਰਦਾ ਆਇਆ, ਉਹ ਦੇਖੋ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਇਹਨੇ ਡਿੱਕ ਡੋਲੇ ਜੇ ਮਾਰੇ ਨੇ। ਤੇ ਆਹ ਗੱਡੀ ਜਿਹੜੀ ਹੈਗੀ ਆ, ਤੁਸੀਂ ਦੇਖ ਸਕਦੇ ਹੋ ਵੀ ਇਹ ਸਥਿਤੀ ਜਿਹੜੀ ਹੈ ਬਹੁਤ ਖਤਰਨਾਕ ਜਿਹੜੀਆਂ ਇਹ। ਸੋ ਭਾਈ ਜਿਹਦਾ ਵੀ ਕੋਈ ਹੈਗਾ ਵੀਰ, ਇਹਨਾਂ ਨੰਬਰ ਪਛਾਣ ਲਓ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਗੱਡੀਆਂ ਦੀ ਪਛਾਣ ਹੋਣੀ ਵੀ ਮੁਸ਼ਕਲ ਹੋਈ ਪਈ ਹੈ, ਇੰਨੀ ਖਤਰਨਾਕ ਸਥਿਤੀ ਦੇ ਨਾਲ ਜਿਹੜੇ ਐਕਸੀਡੈਂਟ ਹੋਇਆ 100%। ਇਹ ਆਪਣੀ ਗੱਡੀ ਹੈ? ਅੱਛਾ।